ਕਿਸਾਨ ਭਰਾਵੋ, ਸਤਿ ਸ਼੍ਰੀ ਅਕਾਲ। ਅੱਜ ਦੇ ਵਲੌਗ ਤੁਹਾਡਾ ਸਵਾਗਤ ਆ। ਉਮੀਦ ਕਰਦਾ ਸਾਰੇ ਤੁਸੀਂ ਠੀਕ ਹੋਵੋਗੇ। ਤੇ ਬਾਈ ਅੱਜ ਆਪਾਂ ਇੱਕ ਸੌ ਛੱਬੀ ਜੀਰੀ ਦੀ ਸਪਰੇਅ ਕਰ ਰਹੇ ਹਾਂ ਇੱਕ ਸੌ ਛੱਬੀ ਪਰ। ਤੇ ਇਹ ਵੀਰੇ ਅਗਸਤ ਮਹੀਨੇ ਦੇ ਪਹਿਲੇ ਹਫ਼ਤੇ 'ਚ ਜੀਰੀ ਲੱਗੀ ਵੀ ਆ। ਤੇ ਤੁਸੀਂ ਜੀਰੀ ਚੈੱਕ ਕਰ ਸਕਦੇ ਹੋ, ਐਂ ਲੱਗਦਾ ਵੀ ਜਿਵੇਂ ਸੁਪਰੀਮ ਇੱਕ ਸੌ ਦਸ ਜਿਵੇਂ ਆਪਾਂ ਜੁਲਾਈ ਦੇ ਪਹਿਲੇ ਹਫ਼ਤੇ ਜਾਂ ਜੁਲਾਈ ਵੀ ਹੁੰਦੀ ਆ, ਪਰ ਇਹ ਬਾਈ ਨਹੀਂ, ਇਹ ਇੱਕ ਸੌ ਛੱਬੀ ਜੀਰੀ ਆ, ਅਗਸਤ ਦੇ ਪਹਿਲੇ ਹਫ਼ਤੇ 'ਚ ਲੱਗੀ ਵੀ ਆ। ਤੇ ਤੁਸੀਂ ਕੱਦ ਇਹਦਾ ਚੈੱਕ ਕਰ ਸਕਦੇ ਹੋ, ਜੋ ਕਿ ਤਿੰਨ ਫੁੱਟ ਤੋਂ ਬਾਹਰ ਆ, ਸਾਢੇ ਤਿੰਨ ਦੇ ਫੁੱਟ ਦੇ ਕਰੀਬ ਹੋ ਸਕਦੀ ਹੈ ਇਹ ਜੀਰੀ। ਨਿਸਰਨ ਵੀ ਲੱਗ ਗਈ ਵੀਰੇ। ਤੇ ਇਹਦੇ ਵਿੱਚ ਤਿੰਨ ਰੇਹ ਪਾਏ ਨੇ ਆਪਾਂ ਤੇ ਅੱਜ ਸਪਰੇਅ ਕਰ ਰਹੇ ਹਾਂ। ਇਹਦੇ ਪਰ ਪਹਿਲੀ ਸਪਰੇਅ ਆ ਗੋਭ ਸੁੰਡੀ ਦੀ। ਤੇ ਤੁਸੀਂ ਚੈੱਕ ਕਰ ਲਓ ਬਈ ਜੀਰੀ ਕੀ ਕਹਿੰਦੀ ਆ। ਤੇ ਇਧਰਲੇ ਪਾਸੇ ਜਿਹੜੀ ਆਪਣੀ ਜੀਰੀ ਆ, ਇਹ ਵੀਰੇ ਅਗਸਤ ਦੇ ਦੂਏ ਹਫ਼ਤੇ 'ਚ ਲੱਗੀ ਵੀ ਆ। ਇਹ ਹਲੇ ਛੋਟੀ ਆ, ਇਹ ਵੀ ਇੱਕ ਸੌ ਛੱਬੀ ਆ। ਤੇ ਜੱਟੋ ਆਪਾਂ ਟੇਡਾ ਭੁੰਡੀ ਤੋਂ ਹੋਗਾ, ਉੱਲੀ ਤੋਂ ਹੋਗਾ, ਸਟਿੱਕਰ ਪਾਵਾਂਗੇ ਤੇ ਜਾਬਰ ਕੰਪਨੀ ਦੀ ਆਪਾਂ ਪੱਤਾ ਲਪੇਟ ਤੋਂ ਪਾਵਾਂਗੇ। ਦਵਾਈਆਂ ਦਾ ਘੋਲ ਬਣਾ ਕੇ ਸਾਰਾ ਆਪਾਂ ਆਪਣੀ ਛੱਬੀ ਜੀਰੀ ਪਰ ਸਪਰੇਅ ਕਰਾਂਗੇ। ਤੇ ਬਾਬਿਓ ਇਹ ਦਵਾਈਆਂ ਪਾ ਰਹੇ ਹਾਂ ਆਪਾਂ। ਤੇ ਆਪਾਂ ਦਬੰਗ ਪਾਵਾਂਗੇ ਵੀਰੇ ਟੇਡਾ ਭੁੰਡੀ ਤੋਂ, ਜੋ ਕਿ ਪੰਜ ਏਕੜ ਦੇ ਵਿੱਚ ਪੈਂਦੀ ਆ ਇਹ, ਇੱਕ ਡੱਬਾ ਪੰਜ ਏਕੜ ਦਾ। ਤੇ ਕੰਬੋਡੀਆ ਕੰਪਨੀ ਦੀ ਦਵਾਈ ਆ ਵੀਰੇ, ਆਪਾਂ ਪਾਵਾਂਗੇ ਉੱਲੀ ਤੋਂ, ਚਾਰ ਏਕੜ 'ਚ ਇੱਕ ਡੱਬਾ ਪੈਂਦਾ। ਤੇ ਬਾਕੀ ਸਟਿੱਕਰ ਹੋ ਗਿਆ, ਜਿਹਨੂੰ ਆਪਾਂ ਚੇਪੂਆ ਵੀ ਕਹਿ ਦਿੰਦੇ ਆ, ਇਹ ਵੀਰੇ ਦਸ ਏਕੜਾਂ 'ਚ ਪੰਜਾਹ ਐਮ ਐਲ ਪੈਂਦਾ ਹੁੰਦਾ ਸਿਰਫ, ਤਾਂ ਕਿ ਆਪਣੀ ਦਵਾਈ ਨਾ ਖਰਾਬ ਹੋਵੇ। ਤੇ ਵੀਰੇ ਆਪਾਂ ਜਾਬਰ ਕੰਪਨੀ ਦੀ ਪਾ ਰਹੇ ਹਾਂ ਪੱਤਾ ਲਪੇਟ ਤੋਂ, ਜੋ ਕਿ ਸੱਤ ਏਕੜ ਦੇ ਵਿੱਚ ਇੱਕ ਡੱਬਾ ਪੈਂਦਾ। ਤੇ ਵੀਰੇ ਪੱਤਾ ਲਪੇਟ ਤੋਂ ਆ, ਤੇ ਆ ਤੋਤੀ ਤੋਂ ਆ ਗਈ, ਟੇਡੇ ਤੋਂ ਆ ਗਈ। ਤੇ ਵੀਰੇ ਆਪਾਂ ਇਹਨਾਂ ਦਾ ਸਾਰਿਆਂ ਦਾ ਘੋਲ ਬਣਾ ਕੇ ਪਾਵਾਂਗੇ। ਤੇ ਇੱਧਰ ਸਾਡੇ ਬੰਦੇ ਤਿਆਰ ਬਰ ਤਿਆਰ ਨੇ, ਘੋਲ ਤਿਆਰ ਹੋ ਗਿਆ ਸੀਗਾ ਬਣ ਕੇ। ਬਿਆਲੀ ਪੰਪਾਂ ਦਾ ਆਪਾਂ ਵੀਰੇ ਘੋਲ ਬਣਾ ਲਿਆ ਸੀਗਾ ਇਕੱਠਾ ਹੀ, ਬਿਆਲੀ ਪੰਪਾਂ ਦਾ ਆਪਾਂ ਅੱਡ ਅੱਡ ਘੋਲ ਬਣਾ ਲਿਆ। ਤੇ ਬਾਈ ਉਹਨੇ ਹੁਣ ਇੱਕ ਇੱਕ ਡੱਬਾ ਜੋ ਕਿ ਤਿੰਨ ਸੌ ਐਮ ਐਲ ਦਾ ਪਾ ਲੈਂਦੇ ਨੇ ਇੱਕ ਪੰਪ ਦੇ ਵਿੱਚ। ਤੇ ਜ਼ਿਮੀਂਦਾਰ ਵੀਰੋ ਆਪਣੀ ਜੀਰੀ ਹੈਗੀ ਆ ਛੱਬੀ, ਪੂਰੀ ਝੋਟੇ ਦੇ ਸਿਰ ਵਰਗੀ ਮਾਰ ਰਹੀ ਆ ਛਾਲਾਂ। ਅਗਲੇ ਮਹੀਨੇ ਤਕਰੀਬਨ ਸਤਾਈ ਸਤੰਬਰ ਤੋਂ ਬਾਅਦ ਮਸ਼ੀਨਾਂ ਚੱਲ ਪੈਣਗੀਆਂ। ਇੱਕ ਅਕਤੂਬਰ ਤੋਂ ਲੈ ਕੇ ਦਸ ਅਕਤੂਬਰ ਤੱਕ ਸਾਰੀਆਂ ਛੱਬੀਆਂ ਜੀਰੀਆਂ ਵੱਢੀਆਂ ਜਾਣਗੀਆਂ। ਤੇ ਇੱਧਰੋਂ ਉਹਨਾਂ ਦਾ ਲੱਗਿਆ ਪਿਆ ਪੂਰਾ ਜ਼ੋਰ ਸੁੰਡੀ ਫੜਨ 'ਚ, ਸੁੰਡੀ ਨੂੰ ਦੇਖਣ 'ਚ ਵੀ ਸੁੰਡੀ ਦਾ ਕੰਮ ਕੀ ਆ, ਕਿਵੇਂ ਸੁੰਡੀ ਆਪਦਾ ਕੰਮ ਕਰਦੀ ਆ, ਪੱਤੇ ਨੂੰ ਕਿਵੇਂ ਸੁਕਾਉਂਦੀ ਆ। ਤੇ ਬਾਈ ਉਹਨਾਂ ਦੀ ਚੱਲ ਰਹੀ ਆ ਇੱਧਰ ਖੋਜ। ਤੇ ਇੱਧਰ ਸਾਡੇ ਨੌਜਵਾਨ ਵੀਰ ਸਾਰੇ ਕਰ ਰਹੇ ਨੇ ਸਪਰੇਹਾਂ। ਇੱਧਰ ਵੀਰੇ ਜਿਹੜੀ ਆਹ ਜੀਰੀ ਆ ਨਾ, ਇਹ ਅਗਸਤ ਦੇ ਤੁਸੀਂ ਐਂ ਮੰਨ ਲਓ ਵੀ ਤੀਹ ਦੂਏ ਹਫ਼ਤੇ ਦੇ ਵਿੱਚ ਲੱਗੀ ਵੀ ਆ, ਤਕਰੀਬਨ ਦਸ ਅਗਸਤ ਤੋਂ ਬਾਅਦ ਲੱਗੀ ਵੀ ਆ ਇਹ ਜੀਰੀ। ਹਲੇ ਹੈਗੀ ਤਾਂ ਜੀਰੀ ਵੀਰੇ ਛੋਟੀ ਆ, ਦੂਜੀ ਤਾਂ ਹੋਊਗੀ ਚਾਰ ਚਾਰ ਫੁੱਟ ਦੀ। ਇਹ ਤਾਂ ਹਲੇ ਤੁਸੀਂ ਐਂ ਮੰਨ ਲਓ ਵੀ ਦੋ ਕੁ ਫੁੱਟ, ਡੇਢ ਦੋ ਕੁ ਫੁੱਟ ਲਾ ਲਓ, ਦੋ ਕੁ ਫੁੱਟ ਦਾ ਗੇੜਾ ਹੈ ਜੀਰੀ ਦਾ। ਇਹ ਵੀ ਆਪਣਾ ਦੂਜਿਆਂ ਦੇ ਨਾਲ ਹੀ ਨਿਸਰ ਆਊਗੀ, ਥੋੜ੍ਹਾ ਜਿਹਾ ਲੇਟ ਹੋ ਜੂਗੀ। ਤੇ ਬਾਕੀ ਕਿਵੇਂ ਲੱਗਾ ਤੁਹਾਨੂੰ ਅੱਜ ਦਾ ਵਲੌਗ, ਤੁਸੀਂ ਕਮੈਂਟਾਂ ਵਿੱਚ ਦੱਸ ਸਕਦੇ।